ਰਵਨੀਤ ਬਿੱਟੂ ਨਾਲ ਮੈਂ ਡਿਬੇਟ ਕਰੂੰਗਾ ਜੀ। ਉਹਦੀ ਉੱਥੇ ਕੋਈ ਨਹੀਂ ਸੁਣਦਾ ਰੇਲਵੇ 'ਚ। ਰੇਲਵੇ ਦੀ ਮੈਂ ਕਿਹਾ ਟ੍ਰੇਨ ਟ੍ਰੇਨ ਦਾ ਸਾਡਾ ਪੁਲ ਕਰਾ ਦੇ ਧੂਰੀ, ਕਹਿੰਦਾ ਇਹ ਨਹੀਂ ਹੁੰਦਾ ਮੈਥੋਂ। ਮੈਂ ਹੋਰ ਤੂੰ ਕਾਹਦਾ ਮੰਤਰੀ ਹੈ? ਕਹਿੰਦਾ ਕੋਈ ਸਟੇਸ਼ਨ ਤੇ ਕਹਿੰਦਾ ਕੋਈ ਕੋਈ ਮਸ਼ੀਨ ਮਸ਼ੂਨ ਲਵਾਉਣੀ ਹੈ ਕੋਕ ਵਾਲੀ ਜਾਂ ਕੋਈ ਉਹ ਲਵਾ ਦੂੰਗਾ, ਊਂ ਤਾਂ ਨਹੀਂ ਚੱਲਦਾ। ਉਹ ਦਿੰਦੇ ਹੀ ਮਹਿਕਮਾ ਉਹ ਹੈ ਉਦੋਂ ਉਸ ਬੰਦੇ ਨੂੰ ਜਿਹੜਾ ਖਤਮ ਹੋਇਆ ਹੋਵੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਡਿਬੇਟ ਵਾਲੇ ਚੈਲੰਜ ਨੂੰ ਲੈ ਕੇ ਰਵਨੀਤ ਬਿੱਟੂ ਦੇ ਵੱਲੋਂ ਇਹ ਚੈਲੰਜ ਜਿਹੜਾ ਸਵੀਕਾਰ ਕਰ ਲਿਆ ਜਾਂਦਾ ਹੈ ਤੇ ਰਵਨੀਤ ਬਿੱਟੂ ਇਹ ਕਹਿੰਦੇ ਨੇ ਕਿ ਜਿੱਥੇ ਵੀ ਤੁਸੀਂ ਸੱਦਣਾ, ਜਿਹੜੇ ਚੈਨਲ ਤੇ ਕੁਰਸੀ ਡਾਹ ਲਿਓ, ਮੈਂ ਪਹੁੰਚ ਜਾਵਾਂਗਾ ਤੇ ਕੱਲੇ ਕੱਲੇ ਸਵਾਲ ਦਾ ਭਗਵੰਤ ਮਾਨ ਜੀ ਤੁਹਾਡੇ ਕੋਲੋਂ ਜਵਾਬ ਵੀ ਲਵਾਂਗਾ। ਹਾਲਾਂਕਿ ਇਸ ਨੂੰ ਲੈ ਕੇ ਹੁਣ ਪ੍ਰੈਸ ਕਾਨਫਰੰਸ ਦੇ ਦੌਰਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਨ੍ਹਾਂ ਦਾ ਬਿਆਨ ਸਾਹਮਣੇ ਆਇਆ ਤਾਂ ਉਹਨਾਂ ਨੇ ਤੰਜ ਭਰੇ ਲਹਿਜ਼ੇ ਦੇ ਵਿੱਚ ਕਿਹਾ ਕਿ ਮੈਂ ਰਵਨੀਤ ਬਿੱਟੂ ਦੇ ਨਾਲ ਡਿਬੇਟ ਕਰਾਂਗਾ। ਉਹਨਾਂ ਦੇ ਵੱਲੋਂ ਇੱਕ ਤਰੀਕੇ ਨਾਲ ਤੰਜ ਕੱਸਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਰਵਨੀਤ ਬਿੱਟੂ ਤਾਂ ਰੇਲ ਮੰਤਰੀ ਹੁੰਦਿਆਂ ਹੋਇਆਂ ਪੰਜਾਬ ਦੇ ਵਿੱਚ ਕੋਈ ਰੇਲ ਦਾ ਕੰਮ ਨਹੀਂ ਕਰਵਾ ਪਾ ਰਹੇ, ਕਿਸੇ ਪੁਲ ਦਾ ਕੰਮ ਨਹੀਂ ਕਰਵਾ ਪਾ ਰਹੇ। ਆਪਣੇ ਹਲਕੇ ਧੂਰੀ ਦਾ ਜ਼ਿਕਰ ਕਰਦਿਆਂ ਮੁੱਖ ਮੰਤਰੀ ਮਾਨ ਦਾ ਕਹਿਣਾ ਕਿ ਇੱਥੇ ਰੇਲਵੇ ਪੁਲ ਦਾ ਕੰਮ ਜਿਹੜਾ ਹੈ ਉਹ ਰਵਨੀਤ ਬਿੱਟੂ ਨਹੀਂ ਕਰਵਾ ਪਾ ਰਹੇ ਤਾਂ ਉਹ ਹੋਰ ਕੀ ਕੁਝ ਕਰਨਗੇ। ਹਾਲਾਂਕਿ ਸੀਐਮ ਬਦਲਣ ਵਾਲੇ ਸਵਾਲ ਤੇ ਮੁੱਖ ਮੰਤਰੀ ਮਾਨ ਪਹਿਲਾਂ ਹੀ ਕਲੀਅਰ ਕਰ ਚੁੱਕੇ ਨੇ ਕਿ ਅਰਵਿੰਦ ਕੇਜਰੀਵਾਲ ਨੇ ਵੀ ਆਖ ਦਿੱਤਾ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਨਹੀਂ ਬਦਲਿਆ ਜਾਣਾ, ਕਿਉਂਕਿ ਜਿਵੇਂ ਆਮ ਆਦਮੀ ਪਾਰਟੀ ਦੀ ਦਿੱਲੀ ਦੇ ਵਿੱਚ ਹਾਰ ਹੁੰਦੀ ਹੈ ਤਾਂ ਵੱਡੇ ਸਵਾਲ ਇਹ ਉੱਠਦੇ ਨੇ ਕਿ ਅਰਵਿੰਦ ਕੇਜਰੀਵਾਲ ਪੰਜਾਬ ਦੇ ਮੁੱਖ ਮੰਤਰੀ ਬਣ ਸਕਦੇ ਨੇ। ਪਰ ਉੱਥੇ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਵੀ ਕਲੀਅਰ ਕਰ ਦਿੱਤਾ ਗਿਆ ਤੇ ਉਧਰ ਰਵਨੀਤ ਬਿੱਟੂ ਦੇ ਡਿਬੇਟ ਵਾਲੇ ਚੈਲੰਜ ਤੇ ਵੀ ਚੱਲਦੀ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਤੰਜ ਕੱਸ ਦਿੱਤਾ।
ਰਵਨੀਤ ਬਿੱਟੂ ਨਾਲ ਮੈਂ ਡਿਬੇਟ ਕਰੂੰਗਾ ਜੀ। ਉਹਦੀ ਉੱਥੇ ਕੋਈ ਨਹੀਂ ਸੁਣਦਾ ਰੇਲਵੇ 'ਚ। ਰੇਲਵੇ ਦੀ ਮੈਂ ਕਿਹਾ ਟ੍ਰੇਨ ਟ੍ਰੇਨ ਦਾ ਸਾਡਾ ਪੁਲ ਕਰਾ ਦੇ ਧੂਰੀ, ਕਹਿੰਦਾ ਇਹ ਨਹੀਂ ਹੁੰਦਾ ਮੈਥੋਂ। ਮੈਂ ਹੋਰ ਤੂੰ ਕਾਹਦਾ ਮੰਤਰੀ ਹੈ? ਕਹਿੰਦਾ ਕੋਈ ਸਟੇਸ਼ਨ ਤੇ ਕਹਿੰਦਾ ਕੋਈ ਕੋਈ ਮਸ਼ੀਨ ਮਸ਼ੂਨ ਲਵਾਉਣੀ ਹੈ ਕੋਕ ਵਾਲੀ ਜਾਂ ਕੋਈ ਉਹ ਲਵਾ ਦੂੰਗਾ, ਊਂ ਤਾਂ ਨਹੀਂ ਚੱਲਦਾ। ਉਹ ਦਿੰਦੇ ਹੀ ਮਹਿਕਮਾ ਉਹ ਹੈ ਉਦੋਂ ਉਸ ਬੰਦੇ ਨੂੰ ਜਿਹੜਾ ਖਤਮ ਹੋਇਆ ਹੋਵੇ। ਸਿੰਧੀਏ ਨੂੰ ਸਾਰੇ ਜਹਾਜ਼ ਵੇਚ ਕੇ ਸਿੰਧੀਏ ਨੂੰ ਐਵੀਏਸ਼ਨ ਮਿਨਿਸਟਰ ਬਣਾਤਾ। ਉਹ ਉਹਨਾਂ ਨੂੰ ਵਿਚਾਰਿਆਂ ਨੂੰ ਉੱਥੇ ਨਹੀਂ ਪੁੱਛਦਾ ਕੋਈ, ਉਹ ਬੈਠੇ ਰਹਿੰਦੇ ਨੇ ਕਿਉਂਕਿ ਇੱਧਰੋਂ ਗਏ ਹੋਏ ਨੇ। ਉਹਨਾਂ ਨੂੰ ਪਤਾ ਹੈ ਵੀ ਜਿਹੜੇ ਆਪਦੀ ਪਾਰਟੀ ਦੇ। ਤੇ ਦਿਲਜੀਤ ਦੀ ਫਿਲਮ ਵਾਸਤੇ ਤਾਂ ਰੋਕੋ ਵੀ ਰੋਕੋ, ਨਹੀਂ ਤਾਂ ਗਦਾਰ ਹੈ ਇਹ ਦੇਸ਼ ਦਾ। ਤੇ ਮੈਚ ਕਿਉਂਕਿ ਉਹਦੇ 'ਚ ਵੱਡੇ ਸਾਹਿਬ ਦਾ ਬੇਟਾ ਜਿਹੜਾ ਉਹ ਆਈਸੀਸੀ ਦਾ ਪ੍ਰਧਾਨ ਹੈ, ਬੀਸੀਸੀ ਬੀਸੀਸੀਆਈ ਵੀ ਉਹੀ ਦੇਖਦੇ ਨੇ, ਤਾਂ ਫਿਰ ਉਦੋਂ ਫਿਰ ਸਭ ਠੀਕ ਹੋ ਜਾਂਦਾ। ਉਦੋਂ ਉਦੋਂ ਪਹਿਲਗਾਮ ਭੁੱਲ ਜਾਂਦੇ ਨੇ, ਉਦੋਂ ਪੁਲਵਾਮਾ ਭੁੱਲ ਜਾਂਦੇ ਨੇ। ਸੋ ਤਾਂ ਮੈਂ ਅਹਿਮਦਾਬਾਦ ਮੈਚ ਕਰਾਇਆ ਨਹੀਂ ਕਰਾ ਜਦੋਂ ਹੁਣ ਵਰਲਡ ਕੱਪ ਹੋਇਆ ਸੀ ਤਾਂ ਮੈਚ ਤਿੰਨ ਤਿੰਨ ਟੀਮਾਂ ਖੇਡਣਗੀਆਂ ਕੱਲ੍ਹ ਨੂੰ, ਵਿਪਕਸ਼ੀ ਹੀ ਹੈ ਮੈਚ ਤਾਂ। ਜੇ ਦੋ ਪੱਖ ਜੇ ਜੇ ਕੋਈ ਸੀਰੀਜ਼ ਹੈ ਉਹ 'ਚ ਵੀ ਮੈਚ ਤਾਂ ਦੋ ਟੀਮਾਂ ਹੀ ਖੇਡਦੀਆਂ ਨੇ। ਕੱਲ੍ਹ ਨੂੰ ਮੈਚ ਉਹਨਾਂ ਨਾਲ ਹੈ।
ਫਿਰ ਮੈਂ ਕਹਿੰਦਾ ਜਾਂ ਹਾਂ, ਜਾਂ ਤਾਂ ਫਿਰ ਸਾਰਾ ਕੁਝ ਕਲੀਅਰ ਕਰ ਵੀ ਸਪੋਰਟਸ ਕਲਚਰ, ਕਿਉਂਕਿ ਸਾਡਾ ਤਾਂ ਕਲਚਰ ਵੀ ਸਾਂਝਾ ਹੈ। ਇੱਥੇ ਆ ਕੇ ਪਾਕਿਸਤਾਨੀ ਕਲਾਕਾਰ ਗਾਉਂਦੇ ਵੀ ਰਹੇ ਹੈ, ਹੈਨਾ? ਇੱਥੇ ਵਿਆਹਾਂ 'ਚ ਗਾ ਕੇ ਜਾਂਦੇ ਆ ਆਰਿਫ ਆਰਿਫ ਲੋਹਾਰ ਹੋਰੀ। ਤੇ ਉ- ਉਦੋਂ ਤਾਂ ਫਿਰ ਹਾਏ ਵੀ ਇਹ ਨਹੀਂ ਨਹੀਂ ਨਹੀਂ, ਇਹ ਸਾਨੂੰ ਸਾਡੇ ਨਾਲ ਕਰਦੇ ਆ ਮਜ਼ਾਕ। ਹੁਣ ਤੁਸੀਂ ਲੜ ਪੋ, ਹੁਣ ਤੁਸੀਂ ਠੀਕ ਹੋ ਜਾਓ, ਹੁਣ ਤੁਸੀਂ ਦੁਬਾਰਾ ਲੜ ਪੋ, ਹੁਣ ਤੁਸੀਂ ਠੀਕ ਹੋ ਜਾਓ। ਇਹਨਾਂ ਦੇ ਪਤਾ ਚੱਲਿਆ ਜਾਊਗਾ। ਦਸ ਲੱਖ ਬੰਦਾ ਸਾਡਾ ਮਰ ਗਿਆ ਜਿਸ ਵੇਲੇ ਪਾਰਟੀਸ਼ਨ ਹੋਈ, ਇਹਨਾਂ ਦਾ ਕੋਈ ਮਰਿਆ? ਨਾਨੇ ਨਾਨੀਆਂ ਸਾਡੇ ਮਰੇ। ਦਸ ਲੱਖ ਬੰਦਾ, ਗੱਡੀਆਂ ਲਾਸ਼ਾਂ ਦੀਆਂ ਭਰ ਕੇ ਉਧਰੋਂ ਆਉਂਦੀਆਂ ਸੀ, ਗੱਡੀਆਂ ਲਾਸ਼ਾਂ ਦੀ ਭਰ ਕੇ ਇਧਰੋਂ ਜਾਂਦੀਆਂ। ਕੁਛ ਆਪਣੇ ਕੋਲ ਵੀ ਕਾਫੀ YouTube ਤੇ ਬਦਮਾ- ਵਿਦਵਾਨ ਹੈਗੇ ਨੇ ਤੇ ਉਹ ਬਹਿ ਜਾਂਦੇ ਤੜਕੀ ਜੋ ਲੱਗਦੇ ਆ ਮੈਨੂੰ ਗਾਲਾਂ ਕੱਢਣ। ਉਹ ਬਾ ਉਹਨਾਂ ਨੇ ਕੁਛ ਨਹੀਂ ਕਰਨਾ, ਖੂਨ ਕਾਲੇ ਰੰਗ ਦਾ ਕਰ ਰੱਖਿਆ ਸਾੜ ਸਾੜ ਕੇ ਜਿਉਂ ਲੱਗਦੇ ਆ। ਮੈਂ ਹੁਣ ਤਿੰਨ ਚਾਰ ਦਿਨ ਹਸਪਤਾਲ ਗਿਆ, ਚਾਰ ਮੁੱਖ ਮੰਤਰੀ ਬਣਾ ਦੇ ਮੇਰੇ ਬਾਅਦ ਚ। ਆ ਇਹਦੀ ਸੁਰੱਖਿਆ ਵਧਾਤੀ, ਇਹਦੀ ਸੁਰੱਖਿਆ ਵਧਾਤੀ। ਹੁਣ ਮੈਨੂੰ ਇਹ ਦੱਸਣ ਉਹ, ਮੈਂ ਮੁੱਖ ਮੰਤਰੀ ਤਾਂ ਕੇਜਰੀਵਾਲ ਸਾਹਿਬ ਨੇ ਦਰਬਾਰ ਸਾਹਿਬ ਜਦੋਂ ਆਏ ਸੀ ਮੱਥਾ ਟੇਕਣ, ਦਰਬਾਰ ਸਾਹਿਬ ਦੇ ਸਾਹਮਣੇ ਖੜੇ ਹੋ ਕੇ ਕਹਿਤਾ ਸੀ, ਨਾਂ ਲੈਤਾ ਸੀ ਕਿ ਇਹੀ ਰਹਿਣਗੇ। ਪਰ ਹਰ ਰੋਜ਼ ਪਤਾ ਨਹੀਂ ਕਿਉਂ ਵੀ ਮੇਰੇ ਮੇਰੇ ਧੜੇ 'ਚ ਹੁਣ ਇੰਨੇ ਭਗਵੰਤ ਮਾਨ ਨੂੰ ਲੱਗੇ ਨੇ ਲਾਹੁਣ, ਤੇ ਹੁਣ ਜੇ ਮੈਂ ਰਹੂੰਗਾ ਤਾਂ ਫਿਰ ਆਪਣੇ ਹੀ ਦਰਸ਼ਕਾਂ ਨੂੰ ਇਹਦਾ ਮਤਲਬ ਗਲਤ ਜਾਣਕਾਰੀ ਦੇ ਰਹੇ ਨੇ, ਮਾਫੀ ਮੰਗਣਗੇ ਆਪਣੇ ਦਰਸ਼ਕਾਂ ਤੋਂ। ਇਹੋ ਜਿਹੇ ਬੈਠੇ ਨੇ ਤੜਕੀ ਬਹਿ ਜਾਂਦੇ ਆ। ਤੋ ਇਹ Facebook ਵਿਦਵਾਨਾਂ ਤੋਂ ਥੋੜਾ ਜਿਹਾ ਬਚਿਓ।